ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਪਹਿਲਾਂ ਤਾਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਜ਼ਰੂਰ ਦੱਬ ਲਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਕਰਨੀ ਹੈ PR 126 ਬਾਰੇ, ਕਿਉਂਕਿ ਯਾਰ ਬਹੁਤ ਕਿਸਾਨ ਵੀਰ ਨੇ ਜਿਹੜੇ ਬਹੁਤ ਮੈਸੇਜ ਵਗੈਰਾ ਆਪਾਂ ਨੂੰ ਕਰਦੇ ਰਹਿੰਦੇ ਨੇ PR 126 ਬਾਰੇ, ਤੇ ਅੱਜ ਆਪਾਂ ਉਹਦੇ ਬਾਰੇ ਤੁਹਾਨੂੰ ਗੱਲਬਾਤ ਕਰਕੇ ਜਾਣਕਾਰੀ ਦੇਣੀ ਹੈ। ਕਿਸਾਨ ਵੀਰੋ, ਗੱਲਬਾਤ ਕੀ ਹੈ, ਕਿਉਂਕਿ PR 126 ਦੇਖੋ ਹਾਈਐਸਟ ਯੀਲਡ ਜਿਹੜੀ ਦੇਣ ਵਾਲੀ ਕਿਸਮ ਹੈ, ਇੱਕ ਆਪਣੇ ਲਈ ਵਰਦਾਨ ਕਹਿ ਸਕਦੇ ਆ। ਪਹਿਲੀ ਗੱਲ ਤਾਂ ਆ ਜਾਂਦੀ ਆ ਇਹਦੀ ਵਿਕਣ ਵਗੈਰਾ ਦੀ ਸਮੱਸਿਆ। ਦੇਖੋ, ਉਹ ਗੱਲਾਂ ਬਾਅਦ ਦੀਆਂ ਨੇ, ਤੇ ਮੈਂ ਕਿਸਾਨ ਵੀਰਾਂ ਦੇ ਜਿਹੜੀ ਗੱਲਬਾਤ ਕਰਨੀ ਹੈਗੀ ਉਹ ਕਰਨੀ ਹੈਗੀ PR 126 ਜਿਹੜੀ ਵੈਰਾਈਟੀ ਆ, ਇਹਦੇ ਤੇ ਹਲਦੀ ਰੋਗ ਦੇ ਉੱਪਰ ਸਪਰੇਅ ਕਰਨ ਦਾ ਇੰਨਾ ਜ਼ੋਰ ਹਰ ਇੱਕ ਕਿਉਂ ਦਿੰਦਾ? ਕਿਸਾਨ ਵੀਰੋ, ਗੱਲਬਾਤ ਪਤਾ ਕੀ ਹੈ, ਜਿਹੜੀ PR 126 variety ਇਹ ਬਹੁਤ ਘੱਟ ਸਮੇਂ ਦੀ ਕਿਸਮ ਹੈ ਆਮ ਵੈਰਾਈਟੀਆਂ ਦੇ ਮੁਕਾਬਲੇ। ਹੁਣ ਜੇਕਰ ਆਪਾਂ ਦੇਖੀਏ, ਜਦੋਂ PR 126 ਨਿਸਾਰਾ ਲੈਂਦੀ ਹੈ, ਤਕਰੀਬਨ ਇਹ 45 ਆਹ ਸੌਰੀ 47 48 ਤੋਂ ਦਿਨਾਂ ਤੋਂ ਲੈ ਕੇ 55 ਕੁ ਦਿਨਾਂ ਤੱਕ ਇਹ ਨਿਸਾਰਾ ਚੱਕ ਲੈਂਦੀ ਆ, ਤੇ ਇੰਨੇ ਥੋੜੇ ਸਮੇਂ ਦੇ ਵਿੱਚ ਨਿਸਾਰਾ ਲੈਣ ਵਾਲੀ ਕਿਸਮ ਹੈ ਇਹ। ਇੰਨੇ ਸਮੇਂ ਦੇ ਵਿੱਚ ਜਿਹੜੀਆਂ ਪੂਸ਼ਾ ਵਰਗੀਆਂ ਵੈਰਾਈਟੀਆਂ ਸੀਗੀਆਂ, ਉਹ ਹਜੇ ਬੂਝਾਂ ਮਾਰਦੀਆਂ ਹੁੰਦੀਆਂ ਨੇ 40 45 ਦਿਨ ਤੱਕ। ਉਹਦੇ ਕਰਕੇ ਕਿਸਾਨ ਵੀਰੋ, ਇਹਦੇ ਵਿੱਚ ਯੂਰੀਆ ਆਪਾਂ ਤਕਰੀਬਨ 30 ਕੁ ਦਿਨ ਚ ਪੂਰਾ ਕਰ ਦੇਣਾ ਹੁੰਦਾ। ਪਰ ਗੱਲ ਕੀ ਹੈ ਕਿਸਾਨ ਵੀਰੋ, ਜਿਹੜੀ PR 126 ਕਿਸਮ ਆ, ਜੇਕਰ ਤੁਹਾਡੀ ਲਾਈ ਹੋਈ ਹੈ ਇਹ ਜੁਲਾਈ ਦੇ ਪਹਿਲੇ ਹਫ਼ਤੇ ਤੋਂ ਲੈ ਕੇ 15 ਤਰੀਕ ਤੱਕ, ਫੇਰ ਤੁਹਾਡੇ ਡੋਡੀ ਰੋਗ ਦੀ ਸੰਭਾਵਨਾ ਜਿਹੜੀ ਉਹ 50% ਤੋਂ ਲੈ ਕੇ 70% ਤੱਕ ਘਟ ਜਾਂਦੀ ਹੈ। ਕਿਉਂਕਿ ਨਾਰਮਲੀ ਤਾਂ ਚਲੋ ਜਿੱਥੇ ਮਾੜਾ ਮੋਟਾ ਪਾਣੀ ਜ਼ਿਆਦਾ ਖੜਦਾ ਜਾਂ ਕੋਈ ਤੁਹਾਨੂੰ ਲੱਗਦਾ ਵੀ ਆਪਣਾ ਉਰੇ ਯੂਰੀਆ ਆਪਾਂ ਕਈ ਵਾਰ ਦੈੜੀਆਂ ਕੱਢਣ ਦੇ ਮਾਰੇ, ਧੌੜੀਆਂ ਕੱਢਣ ਦੇ ਮਾਰੇ ਜ਼ਿਆਦਾ ਪਾ ਦਿੰਦੇ ਆ, ਉੱਥੇ ਤਾਂ ਆਪਾਂ ਮੰਨ ਸਕਦੇ ਹਾਂ ਵੀ ਕਦੇ ਮਾੜੀ ਮੋਟੀ ਕੋਈ ਦੋ ਚਾਰ ਡਾਲਾਂ ਨੂੰ ਲੱਗ ਜੇ, ਨਹੀਂ ਡੋਡੀ ਰੋਗ ਆਉਂਦਾ ਨਹੀਂ ਇੰਨੀ ਛੇਤੀ। ਤੇ ਡੋਡੀ ਰੋਗ ਕਿਸਾਨ ਵੀਰੋ ਆਉਂਦਾ PR 126 ਚ ਉਹਦੇ ਚ ਆ ਜਿਹੜੀ ਵੈਰਾਈਟੀ 15 ਜੁਲਾਈ ਤੋਂ ਲੈ ਕੇ 30 ਜੁਲਾਈ ਤੱਕ ਲੱਗੀ ਹੋਈ ਹੋ, ਕਿਉਂਕਿ ਉਹਦੇ ਵਿੱਚ ਕਿਸਾਨ ਵੀਰੋ ਆਪਾਂ ਨੂੰ ਹਮੇਸ਼ਾ ਹੀ ਯੂਰੀਆ ਜ਼ਿਆਦਾ ਪਾਉਣਾ ਪੈਂਦਾ। ਪਾਉਣਾ ਕਿਉਂ ਪੈਂਦਾ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਜਿਹੜੀ ਪਹਿਲੀ ਆ ਗਈ PR 126 15 ਜੁਲਾਈ ਤੋਂ ਪਹਿਲਾਂ ਵਾਲੀ, ਉਹਦੇ 'ਚ ਕੀ ਹੁੰਦਾ ਕਿਸਾਨ ਵੀਰੋ, ਨੈਚੁਰਲ ਟਾਈਮ ਦੇ ਵਿੱਚ ਲੱਗਦੀ ਆ, ਨੈਚੁਰਲ ਟਾਈਮ ਦੇ ਵਿੱਚ ਉਹਨੇ ਨਿਸਾਰਾ ਲੈਣਾ ਹੁੰਦਾ, ਨੈਚੁਰਲ ਟਾਈਮ ਦੇ ਵਿੱਚ ਹੀ ਉਹਨੇ ਪੱਕਣਾ, ਜਿਹੜੀ ਉਹਦੇ ਕਰੈਕਟਰ ਨੇ।
ਜਿਹੜੀ ਕਿਸਾਨ ਵੀਰੋ ਆ ਜਾਂਦੀ ਹੈਗੀ PR 126 15 ਜੁਲਾਈ ਤੋਂ ਬਾਅਦ ਵਾਲੀ, ਉਹਦੇ 'ਚ ਕੀ ਹੁੰਦਾ? ਪਹਿਲੀ ਗੱਲ ਤਾਂ ਉਹਦੇ ਵਿੱਚ ਆਪਾਂ ਯੂਰੀਆ ਤਾਂ ਵੀ ਜ਼ਿਆਦਾ ਪਾਉਣੇ ਆ ਵੀ ਆਪਣਾ ਝੋਨਾ ਜ਼ਿਆਦਾ ਤੁਰ ਪਏ, ਛੇਤੀ ਤੁਰੇ, ਠੀਕ ਹੈ। ਦੂਜੀ ਗੱਲ, ਉਹਦੇ 'ਚ ਯੂਰੀਆ ਤਾਂ ਵੀ ਜ਼ਿਆਦਾ ਪੈ ਜਾਂਦਾ ਵੀ ਨਿਸਾਰਾ ਨਾ ਛੇਤੀ ਸ਼ੁਰੂ ਕਰ ਲੇ, ਕਿਉਂਕਿ ਇੱਕ ਮੌਸਮ ਦਾ ਵੀ ਇੱਕ ਟਾਈਮ ਹੁੰਦਾ ਜਿਹਦੇ 'ਚ ਜਾ ਕੇ ਝੋਨਿਆਂ ਨੇ ਨਿਸਾਰਾ ਲੈਣਾ ਹੁੰਦਾ। ਤੇ ਤੀਜੀ ਗੱਲ ਕਿਸਾਨ ਵੀਰੋ, ਉਹਦੇ ਵਿੱਚ ਯੂਰੀਆ ਤਾਂ ਵੀ ਜ਼ਿਆਦਾ ਪਾਉਣਾ ਪੈਂਦਾ ਆਪਾਂ ਨੂੰ, ਕਿਉਂਕਿ ਟਾਈਮ ਥੋੜ੍ਹਾ ਰਹਿ ਜਾਂਦਾ ਤੇ ਆਪਾਂ ਰਿਕਵਰ ਕਰਨਾ ਹੁੰਦਾ ਸਭ ਕੁਛ। ਵਾਢੀ ਤਾਂ ਇਕੱਠੀ ਹੋ ਜਾਣੀ ਆ 5-7 ਦਿਨਾਂ ਦੇ ਇੱਧਰ ਇੱਧਰ, ਪਰ ਉਸ ਨੂੰ ਦੂਜੇ ਝੋਨੇ ਦੇ ਬਰਾਬਰ ਜੇਕਰ ਆਪਾਂ ਕਹੀਏ ਲਿਜਾਣ ਦੇ ਲਈ ਯੂਰੀਆ ਹਮੇਸ਼ਾ ਜ਼ਿਆਦਾ ਪੈ ਜਾਂਦਾ। ਨਾਰਮਲੀ ਇੱਕ ਗੱਟਾ ਜ਼ਿਆਦਾ ਪੈ ਜੂ। ਕੱਲੀ ਯੂਰੀਏ ਖਾਦ ਦੇ ਕਰਕੇ ਡੋਡੀ ਰੋਗ ਕਦੇ ਨਹੀਂ ਪੈਂਦਾ, ਇਹ ਵੀ ਮੈਂ ਤੁਹਾਨੂੰ ਅੱਜ ਡਾਊਟ ਕਲੀਅਰ ਕਰਦਾ। ਇਹਦੇ ਵਿੱਚ ਮੌਸਮ ਦਾ ਵੀ ਸਾਥ ਹੁੰਦਾ। ਦੇਖੋ, ਜਿਹੜੀ PR 126 15 ਜੁਲਾਈ ਤੱਕ ਲੱਗੀ ਹੋਈ ਆ, ਉਹਨੇ ਸਤੰਬਰ ਦੇ ਪਹਿਲੇ ਹਫ਼ਤੇ ਨਿਸਾਰਾ ਸ਼ੁਰੂ ਲੈਣ ਲੱਗ ਜਾਣਾ, ਠੀਕ ਆ। ਤੇ ਨਵੰਬਰ, ਹਾਂ, ਅਕਤੂਬਰ ਦੇ ਪਹਿਲੇ ਹਫ਼ਤੇ ਤੋਂ ਬਾਅਦ ਉਹਨੇ ਵੱਢਿਆ ਜਾਣਾ। ਮੌਸਮ ਬਿਲਕੁਲ ਇਕੁਅਲ ਆ ਗਿਆ, ਕੋਈ ਮੋਇਸਚਰ ਜ਼ਿਆਦਾ ਵਧਣ ਘਟਣ ਦੀ ਨਹੀਂ ਦਿੱਕਤ, ਕੋਈ ਜਿੱਦਾਂ ਆਪਾਂ ਕਹਿ ਦਈਏ ਸਾਗੜ ਪੈਣ ਦੀ ਨਹੀਂ ਹੈਗੀ ਦਿੱਕਤ। ਮੌਸਮ ਠੀਕ ਰਹਿੰਦਾ, ਮੋਇਸਚਰ ਘੱਟ ਘੱਟ ਰਹਿੰਦਾ, ਹੁੰਮਸ ਘੱਟ ਰਹਿੰਦੀ ਆ, ਸਹੀ ਟਾਈਮ ਦੇ ਵਿੱਚ ਪੱਕ ਜਾਂਦਾ। ਪਰ ਜਿਹੜੀ ਆ ਜਾਂਦੀ ਆ ਕਿਸਾਨ ਵੀਰੋ PR 126 15 ਜੁਲਾਈ ਤੋਂ ਬਾਅਦ ਵਾਲੀ, ਉਹਨੇ ਜਾ ਕੇ ਨਵੰਬਰ ਦੇ ਪਹਿਲੇ ਹਫ਼ਤੇ ਕੱਟ ਹੋਣਾ ਹੁੰਦਾ। ਕਦੇ ਵੀ ਤੁਸੀਂ ਇਹ ਚੀਜ਼ ਨੋਟ ਕਰ ਲਿਓ, ਜਾਂ ਉਹਨੇ ਅਕਤੂਬਰ ਦੇ ਲਾਸਟ ਹਫ਼ਤੇ ਜਾਂ ਨਵੰਬਰ ਦੇ ਪਹਿਲੇ ਹਫ਼ਤੇ। ਉਸ ਟਾਈਮ ਕਿਸਾਨ ਵੀਰੋ ਜਿਹੜੀ ਠੰਡ ਜ਼ਿਆਦਾ ਵਧ ਜਾਂਦੀ ਹੈ, ਝੋਨਾ ਨਿਸਾਰਾ ਵੀ ਹੌਲੀ ਲੈਂਦਾ ਤੇ ਉਹ ਪਕਾ ਵੀ ਬਹੁਤ ਹੌਲੀ ਲੈਂਦਾ, ਜਿਹਦੇ ਕਰਕੇ ਮੋਇਸਚਰ ਦੇ ਵਿੱਚ ਰਹਿਣ ਕਰਕੇ ਆਪਣੇ ਝੋਨੇ ਨੂੰ ਜਿੱਥੇ ਤੱਕ ਮੇਰਾ ਮੰਨਣਾ ਡੋਡੀ ਰੋਗ ਜ਼ਿਆਦਾ ਪੈਂਦਾ। ਉਹਦੇ ਵਿੱਚ ਕਿਸਾਨ ਵੀਰੋ ਆਪਾਂ ਨੂੰ ਡੋਡੀ ਰੋਗ ਕੰਟਰੋਲ ਕਰਨ ਦੇ ਲਈ ਸਪਰੇਅ ਕਰਨੀ ਲਾਜ਼ਮੀ ਹੈ। ਤੇ ਜਿਹੜੇ ਕਿਸਾਨ ਵੀਰਾਂ ਦਾ ਝੋਨਾ, ਕਦੇ ਵੀ ਤੁਸੀਂ ਮੇਰੀ ਇੱਕ ਗੱਲ ਨੋਟ ਕਰ ਲਓ, ਜਿੱਥੇ ਤੱਕ ਮੇਰਾ ਪਰਸਨਲ ਤਜਰਬਾ, ਕਿਉਂਕਿ ਆਪਾਂ ਕੋਈ ਵਿਗਿਆਨੀ ਪੜ੍ਹੇ ਲਿਖੇ ਜਿੱਦਾਂ ਆਪਾਂ ਕਹਿੰਦੇ ਕਿਤਾਬਾਂ ਦਾ ਪੜ੍ਹੇ ਨਹੀਂ, ਆਪਾਂ ਖੇਤੀ ਦਾ ਤਜਰਬਾ ਸਾਂਝਾ ਕਰਦੇ ਹਾਂ ਤੁਹਾਡੇ ਨਾਲ, ਜਿਹੜਾ ਮੈਂ ਕਰਦਾ ਰਹਿਣਾ ਜਾਂ ਜਿਹੜਾ ਤੁਸੀਂ ਵੀ ਕਰਦੇ ਹੋ, ਤੁਸੀਂ ਮੈਨੂੰ ਦੱਸਿਆ ਕਰੋ। ਉਹਦੇ 'ਚ ਕੀ ਹੁੰਦਾ ਕਿਸਾਨ ਵੀਰੋ, ਜਿਹੜੀ ਤੁਹਾਡਾ ਝੋਨਾ 40 ਦਿਨ ਤੇ ਜਾ ਕੇ ਤੁਹਾਡਾ ਝੋਨਾ ਪਲੱਤਣ ਫੜਨ ਲੱਗ ਗਿਆ PR 126, ਤੁਹਾਡੇ ਡੋਡੀ ਰੋਗ ਬਹੁਤ ਘੱਟ ਆਊਗਾ। ਜਿਹੜਾ ਤੁਹਾਡਾ ਝੋਨਾ 40 ਦਿਨ ਤੋਂ ਬਾਅਦ ਵੀ ਹਰਗੜ ਰਹੂਗਾ ਝੋਨਾ, ਜਾਂ ਜਿੱਦਾਂ ਆਪਾਂ ਕਹਿ ਦਈਏ ਆਪਾਂ ਝੋਨੇ ਦੇ ਵਿੱਚ ਪਦਾਨ ਵਗੈਰਾ ਪਾਈ ਹੋਈ ਹੋਊਗੀ ਜ਼ਿਆਦਾ ਤੇ ਰੀਜੈਂਟ ਵਗੈਰਾ ਪਾ ਦਿੰਦੇ ਆ, ਝੋਨਾ ਹਰਗੜ ਰਹੂਗਾ ਤੁਹਾਡਾ, ਪਿਓਰ ਹਰਾ ਰਹੂਗਾ, ਉਹਨੂੰ ਡੋਡੀ ਰੋਗ ਜ਼ਿਆਦਾ ਆਊਗਾ। ਇਹ ਮੇਰੇ ਜਿੱਥੇ ਤੱਕ ਮੈਂ ਆਪਣੇ ਖੇਤ ਦੇ ਵਿੱਚ ਤਜਰਬੇ ਦੇਖਦਾ। ਉਹਦੇ ਲਈ ਕਿਸਾਨ ਵੀਰੋ ਮੈਂ ਤੁਹਾਡੇ ਲਈ ਇੱਕ ਸਪੈਸ਼ਲ ਵੀਡੀਓ ਸਾਂਝੀ ਕਰ ਰਿਹਾ ਹਾਂ, ਕਿਉਂਕਿ ਹਜੇ ਉਹ ਝੋਨੇ ਦੇ ਉੱਪਰ ਸਪਰੇਹਾਂ ਹੋਣੀਆਂ ਨੇ। ਤੁਹਾਡੀ ਇੱਕ ਸਪਰੇਅ ਦਾ ਖਰਚਾ ਤੇ ਤੁਹਾਡੀ ਮਿਹਨਤ ਮੈਂ ਬਚਾ ਦੂੰਗਾ ਜੇ ਤੁਹਾਨੂੰ ਉਹ ਚੀਜ਼ ਮਿਲ ਗਈ ਤਾਂ। ਤੁਹਾਡੇ ਲਈ ਮੈਂ ਵੀਡੀਓ ਜ਼ਰੂਰ ਸ਼ੇਅਰ ਕਰੂੰਗਾ ਉਹ।
ਤਾਂ ਉਹਦੇ ਲਈ ਕਿਸਾਨ ਵੀਰੋ, ਜਾਂ ਤਾਂ ਤੁਸੀਂ ਲਹਿਦਾ ਸਪਰੇਅ ਕਰਨੀ ਤਾਂ ਕਾਪਰ ਆਕਸੀਕਲੋਰਾਈਡ ਜਾਂ ਕਾਪਰ ਹਾਈਡਰੋਕਸਾਈਡ, ਇਹਦੀ 300 ਗ੍ਰਾਮ ਤੋਂ ਲੈ ਕੇ 500 ਗ੍ਰਾਮ ਤੱਕ ਤੁਸੀਂ ਡੋਜ਼ ਪਾ ਸਕਦੇ ਹੋ। 300 400 ਗ੍ਰਾਮ ਬਹੁਤ ਆ, 300 ਗ੍ਰਾਮ। ਜਿਹੜਾ ਕਾਪਰ ਹਾਈਡਰੋਕਸਾਈਡ ਆ, ਉਹਦੀ 250 ਗ੍ਰਾਮ ਡੋਜ਼ ਵੀ ਪਾ ਕੇ ਜੇ ਤੁਸੀਂ ਕਰ ਦੋਗੇ ਤਾਂ ਫੁੱਲ ਰਿਜ਼ਲਟ ਮਿਲਣਗੇ। ਜਿਹੜਾ ਆਕਸੀਕਲੋਰਾਈਡ ਆ, ਚਾਹੇ ਤੁਸੀਂ ਉਹਨੂੰ ਅੱਧਾ ਕਿਲੋ ਪਾ ਕੇ ਕਰ ਦਿਓ, ਤੁਹਾਨੂੰ ਫੁੱਲ ਰਿਜ਼ਲਟ ਮਿਲਣਗੇ। ਨਾਲੇ ਝੋਨੇ ਦੀ ਕੁਆਲਿਟੀ ਦੇਖੋ ਕਿੰਨੀ ਟੌਪ ਦੀ ਬਣੂ। ਤੇ ਅੱਗੇ ਆ ਜਾਂਦੇ ਕਿਸਾਨ ਵੀਰੋ, ਜੇ ਆਪਾਂ ਸਪਰੇਅ ਦੇ ਵਿੱਚ ਕਰਨਾ, ਸਪਰੇਅ ਦੇ ਵਿੱਚ ਦੇਖੋ ਕਿਸਾਨ ਵੀਰੋ, ਬਹੁਤ ਜਿਹੜੇ ਸਾਲਟ ਹੁੰਦੇ ਨੇ ਥੋੜੀ ਮਾਤਰਾ ਦੇ ਵਿੱਚ ਹੁੰਦੇ ਨੇ। ਚਾਹੇ ਤੁਸੀਂ ਨੈਟਿਵੋ ਕਰ ਦਿਓ 160 ਗ੍ਰਾਮ, ਚਾਹੇ ਤੁਸੀਂ ਜਿੱਦਾਂ ਆਪਾਂ ਕਹਿੰਦੇ ਗਲੀਲੀਓ ਵੇ, ਬਹੁਤ ਮਸ਼ਹੂਰੀ ਹੋਈ ਹੈ ਇਹਦੀ। ਇਹ ਮੈਂ ਵੀ ਟਰਾਇਲ ਲਾਇਆ ਹੈਗਾ 3 ਕੁ ਕਿੱਲਿਆਂ ਦੇ ਉੱਪਰ, ਦੇਖਾਂਗੇ ਇਸ ਵਾਰ ਕਿਵੇਂ ਰਹਿੰਦਾ ਹੈਗਾ ਰਿਜ਼ਲਟ ਲੇਟ ਝੋਨੇ ਦੇ ਉੱਪਰ। ਇਹ ਵੀ ਕਹਿੰਦੇ ਕੰਟਰੋਲ ਕਰ ਲੈਂਦੀ ਹੈ, 400 ml ਦੀ ਡੋਜ਼ ਆ ਏਕੜ ਦੀ, ਤੇ ਤਕਰੀਬਨ ਇਹ ਇੱਕ 2.5 ਕਿੱਲਿਆਂ ਦਾ ਇੱਕ ਜਿਵੇਂ ਲੀਟਰ ਕਹਿ ਦਿੰਦੇ ਆਪਾਂ, 1700 ਰੁਪਏ ਦੇ ਆਸ-ਪਾਸ ਆਪਾਂ ਨੂੰ ਮਿਲ ਜਾਂਦਾ ਇਹ। ਕੈਸ਼ ਤੇ 1600 ਦਾ ਮਿਲ ਜੂਗਾ ਤੁਹਾਨੂੰ, ਤੇ ਟਿਲਟ ਵੀ ਕੰਮ ਕਰ ਜਾਂਦੀ ਹੈ 400 ml। ਪਰ ਜਿਹੜੀ ਚੀਜ਼ ਕਾਪਰ ਨੇ ਕੰਮ ਕਰਨਾ, ਉਹ ਇਹ ਨਹੀਂ ਕਰਦੇ। ਮੈਂ ਸ਼ਰਤ ਲਾ ਕੇ ਕਹਿ ਸਕਦਾ, ਕਾਪਰ ਨੇ ਜਿਹੜਾ ਕੰਮ ਆ ਉਹ ਕਾਪਰ ਨੇ ਹੀ ਕਰਨਾ। ਕਾਪਰ ਸਪਰੇਅ ਤੁਸੀਂ ਕਰੋ ਤੇ ਤੁਹਾਨੂੰ ਜਿਹੜੀ ਮੈਂ ਅੱਜ ਤੁਹਾਨੂੰ ਵੀਡੀਓ ਤੁਹਾਨੂੰ ਸਵੇਰ ਸ਼ਾਮ ਮੈਂ ਪਾ ਦੇਣੀ ਆ, ਵੀਡੀਓ ਮੇਰੀ ਬਣਾਈ ਪਈ ਹੈ, ਉਹਦੇ ਵਿੱਚ ਕਾਪਰ ਦੀ ਜਿਹੜੀ ਮੈਂ ਤੁਹਾਨੂੰ ਸਪਰੇਅ ਆ ਉਹ ਦੱਸੂਗਾ, ਜਿਹੜੀ ਤੁਹਾਡੀ ਨੋਰਮਲ ਉੱਲੀ ਨਾਸ਼ਕ ਜਾਂ ਨੋਰਮਲ ਇਨਸੈਕਟੀਸਾਈਡ ਦੇ ਨਾਲ ਤੁਹਾਡੀ ਹੋ ਜਾਊਗੀ ਤੇ ਤੁਹਾਨੂੰ ਰਿਜ਼ਲਟ ਵੀ ਫੁੱਲ ਵਧੀਆ ਮਿਲ ਜਾਣਗੇ। ਤੱਕ ਮੈਂ ਕਿਸਾਨ ਵੀਰੋ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਝੋਨੇ ਦੇ ਉੱਪਰ ਕਿਹੜੀ ਕਿਹੜੀ ਸਪਰੇਅ ਕਰ ਚੁੱਕੇ ਹੋ ਤੇ ਡੋਡੀ ਰੋਗ ਤੋਂ ਹੱਲ ਲਈ ਤੁਸੀਂ ਕਿਹੜੀ ਸਪਰੇਅ ਕਰੀ ਆ। ਤੇ ਰਹੀ ਗੱਲ ਕਿਸਾਨ ਵੀਰੋ, ਜੇ ਚੰਗਾ ਕਮੈਂਟ ਨਹੀਂ ਕਰਨਾ ਹੁੰਦਾ ਤਾਂ ਮੰਦਾ ਕਮੈਂਟ ਵੀ ਨਾ ਕਰਿਆ ਕਰੋ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਕਿਸਾਨ ਵੀਰ ਨੇ ਜਿਹੜੇ ਆਪਣੇ ਨਾਲ ਬਹੁਤ ਪਿਆਰ ਨਾਲ ਜੁੜੇ ਹੋਏ ਨੇ। ਤੇ ਪਰ ਮੈਂ ਨਹੀਂ ਚਾਹੁੰਦਾ ਹੁੰਦਾ ਵੀ ਆਪਾਂ ਕੁਝ ਬੋਲੀਏ, ਪਰ ਕਈ ਕਿਸਾਨ ਵੀਰ ਸ਼ਰਾਰਤੀ ਇਹੋ ਜਿਹੇ ਹੁੰਦੇ ਨੇ, ਉਹ ਕਮੈਂਟ ਬਹੁਤ ਗਲਤ ਕਰਦੇ ਨੇ, ਤਾਂ ਥੋੜ੍ਹਾ ਜਿਹਾ ਉਹ ਵੀਰ ਧਿਆਨ ਰੱਖਿਓ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਸਾਰੀ ਜਾਣਕਾਰੀ ਵਧੀਆ ਲੱਗੀ ਹੋਵੇਗੀ ਤੇ ਮੈਂ ਵੀਡੀਓ ਤੁਹਾਡੇ ਲਈ ਸਵੇਰ ਸ਼ਾਮ ਦੇ ਵਿੱਚ ਜ਼ਰੂਰ ਅਪਲੋਡ ਕਰੂੰਗਾ ਕਾਪਰ ਵਾਲੀ। ਧੰਨਵਾਦ।